ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕਸ਼ਮੀਰ ਸਿੰਘ ਸਵਰਗਵਾਸੀ, ਉਹਨਾਂ ਦੇ ਬੇਟੇ ਸਤਨਾਮ ਸਿੰਘ ਕੈਨੇਡਾ ਤੇ ਉਹਨਾਂ ਦਾ ਬੇਟਾ ਗੁਰਨੂਰ ਸਿੰਘ, ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਜਿਹੜਾ ਵਾ ਇਹ ਸਾਰੇ ਪਰਿਵਾਰ ਨੇ ਜਿਹੜਾ ਵੀ ਰਾਸ਼ਨ ਦੀ ਸੇਵਾ ਕੀਤੀ ਆ ਤੇ ਨਾਲ ਸਰਬਪ੍ਰੀਤ ਸਿੰਘ ਉਹਨਾਂ ਦੇ ਬੇਟਿਆਂ ਨਾਲ ਆਪਣੇ ਖੜੇ ਨੇ। ਤੇ ਸੋ ਸਤਿਗੁਰ ਦੀ ਰਹਿਮਤ ਦਾ ਸਦਕਾ ਜਿਹੜਾ ਵਾ ਅੱਜ ਇੱਕ ਸੌ ਕੋਈ ਚਾਲੀ ਕੁ ਪਰਿਵਾਰਾਂ ਦੀ ਜਿਹੜੀ ਉਹ ਸਹਾਇਤਾ ਕੀਤੀ ਗਈ ਆ। ਸਾਰੀਆਂ ਸੰਗਤਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਕੋਈ ਆਪਣਾ ਜਨਮ ਦਿਹਾੜਾ ਹੁੰਦਾ ਜਾਂ ਕੋਈ ਹੋਰ ਆਪਾਂ ਖੁਸ਼ੀ ਦਾ ਅਹ, ਜਿਹੜਾ ਦਿਹਾੜਾ ਮਨਾਉਂਦੇ ਆ, ਉਸੇ ਵਿੱਚ ਜਿਹੜੀ ਲੋੜਵੰਦ ਪਰਿਵਾਰਾਂ ਦੀ ਆਪਾਂ ਨੂੰ ਵੱਧ ਤੋਂ ਵੱਧ ਜਿਹੜੀ ਮਦਦ ਕਰਨੀ ਚਾਹੀਦੀ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ ਕਸ਼ਮੀਰ ਸਿੰਘ ਸਵਰਗਵਾਸੀ, ਉਹਨਾਂ ਦੇ ਪਰਿਵਾਰ ਦਾ, ਸਰਦਾਰ ਸਤਨਾਮ ਸਿੰਘ ਜੀ ਆੜ੍ਹਤੀਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਬਹੁਤ ਵਧੀਆ ਉਪਰਾਲਾ ਕਰਕੇ ਜਿਹੜੀ ਲੋੜਵੰਦਾਂ ਦੀ ਜਿਹੜੀ ਉਹ ਬਾਂਹ ਫੜੀ।
ਇਹ ਪਹਿਲੀ ਵਾਰੀ ਰਾਸ਼ਨ ਦਿੱਤਾ ਜਾ ਰਿਹਾ ਜੀ?
ਨਹੀਂ ਜੀ, ਇਹਨਾਂ ਦੇ ਪਰਿਵਾਰ ਵੱਲੋਂ, ਸਤਨਾਮ ਸਿੰਘ ਜੀ ਦੇ ਪਰਿਵਾਰ ਵੱਲੋਂ ਪਹਿਲੋਂ ਗਰੀਬ ਲੜਕੀਆਂ ਜਿਹੜੀਆਂ ਉਹਨਾਂ ਦੇ ਆਨੰਦ ਕਾਰਜਾਂ ਤੇ ਵੀ ਕਾਫੀ ਹੈਲਪ ਕੀਤੀ ਜਾਂਦੀ ਆ। ਪਿਛਲੀ ਵਾਰ ਇਹਨਾਂ ਨੇ ਗ੍ਰੰਥੀ ਸਿੰਘਾਂ ਨੂੰ ਪੰਜ ਪੰਜ ਹਜ਼ਾਰ ਰੁਪਇਆ ਦਿੱਤਾ ਵਾ, ਕਵੀਸ਼ਰ ਸਿੰਘਾਂ ਨੂੰ ਜਿਹੜੇ ਉਹ ਅਹ, ਕੈਂਠੇ ਪਾਏ ਗਏ ਆ ਤੇ ਹੋਰ ਵੀ ਉਹ ਜਦੋਂ ਵੀ ਕੋਈ ਪਿੰਡ ਦੇ ਵਿੱਚ ਕਿਸੇ ਵੀ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਹੁੰਦੀ ਆ, ਵੱਧ ਚੜ੍ਹ ਕੇ ਉਹ ਜਿਹੜੀ ਉਹ ਸੇਵਾ ਨਿਭਾਉਂਦੇ ਆ ਨਗਰ
ਸੋਨੇ ਦੇ ਕੱਟਣ।
ਇਹ ਜੀ ਇਕੱਲੇ ਇੱਕ ਪਿੰਡ ਦੇ ਹੀ ਲੋਕਾਂ ਨੂੰ ਦਿੱਤਾ ਜਾਂਦਾ ਹੈ ਕਿ ਇਲਾਕੇ ਦੇ ਹੋਰ ਵੀ ਪਿੰਡ?
ਦੇ ਵਿੱਚ। ਇਹ ਜ਼ਿਆਦਾਤਰ ਤੇ ਜਿਹੜੀ ਸੇਵਾ ਵਾ ਉਹ ਨਗਰ ਧਾਰੀਵਾਲ ਦੇ ਵਿੱਚ ਹੀ ਨਿਭਾਈ ਜਾਂਦੀ ਆ ਤੇ ਬਾਕੀ ਹੋਰ ਵੀ ਕੋਈ ਪਰਿਵਾਰ ਸਾਈਡ ਤੋਂ ਆਉਂਦਾ ਵਾ ਤੇ ਇਹ ਸਤਨਾਮ ਸਿੰਘ ਜੀ ਵੀਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਉਹ ਪਰਿਵਾਰ ਦਾ ਦਰਦ ਸੁਣਦੇ ਆ ਤੇ ਉਹਦੀ ਸਹਾਇਤਾ ਕਰਦੇ ਆ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਵਰਗਵਾਸੀ ਸਰਦਾਰ ਕਸ਼ਮੀਰ ਸਿੰਘ ਜੀ, ਸਾਡੇ ਤਾਇਆ ਜੀ ਲੱਗਦੇ ਆ, ਉਹਨਾਂ ਦੇ ਬੇਟੇ ਭਾਈ ਬਲਵਿੰਦਰ ਸਿੰਘ ਜੀ, ਭਾਈ ਸਤਨਾਮ ਸਿੰਘ ਜੀ ਕੈਨੇਡਾ ਵਾਲੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨੂੰ ਮੈਂ ਪਿਛਲੇ ਸਾਲ ਬੇਨਤੀ ਕੀਤੀ ਸੀ, ਆਪਾਂ ਤੇਰੇ ਜਦੋਂ ਮੁੰਡੇ ਤੇਰੇ ਜਨਮ ਦਿਨ ਮਨਾਉਣਾ ਆਪਾਂ ਇਦਾਂ ਸਾਰੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣਾ। ਤੇ ਨਾਲ ਗੁਰਭੇਜ ਭਾਈ ਤੁਸੀਂ ਜਾਣਦੇ ਜਿੰਨੀ ਹੈਲਪ ਕਰਦੇ, ਸਾਰਾ ਕੁਝ ਇਹਨਾਂ ਨੂੰ ਜ਼ਿੰਮੇਵਾਰੀ ਦੇਈਦੀ ਆ। ਇਹ ਪੂਰਾ ਜਿੱਥੋਂ ਤੱਕ ਜਿੰਨੀ ਵੀ ਮਾਇਆ ਦਿੰਦਾ ਵਾ, ਉਹ ਪੂਰੀ ਇਹ ਲੋੜਵੰਦ ਤੱਕ ਪਹੁੰਚਾਉਂਦਾ ਵਾ। ਅਸੀਂ ਗੁਰਭੇਜ
ਇਹ ਵੀਰ ਜੀ, ਹੁਣ ਇਹਨਾਂ ਨੂੰ ਰਾਸ਼ਨ ਹੀ ਇਕੱਲਾ ਦਿੱਤਾ ਹੈ ਕਿ ਕੋਈ ਨਗਦ ਰਾਸ਼ੀ ਵੀ ਭੇਟ ਕੀਤੀ?
ਨਹੀਂ, ਜਿਹੜਾ ਪਰਿਵਾਰ ਰਹਿ ਗਿਆ ਉਹਨਾਂ ਨੂੰ ਜਿੰਨੇ ਰਾਸ਼ਨ ਦੇ ਪੈਸੇ ਬਣਦੇ ਉਹ ਦਿੱਤੇ ਜਾਣਗੇ। ਹਾਂਜੀ ਹਾਂਜੀ ਨੱਬੇ ਕਿੱਟਾਂ ਤਿਆਰ ਕੀਤੀਆਂ ਸੀ ਤੇ ਕਮ ਸੇ ਕਮ ਦੋ ਸੌ ਦੇ ਲਾਗੇ ਬੰਨੇ ਸੰਗਤ ਹੋ ਗਈ ਆ। ਚਲੋ ਅਸੀਂ ਅੱਗੇ ਤੋਂ ਬਹੁਤ ਬਹੁਤ ਹੋਰ ਪ੍ਰਬੰਧ ਕਰਾਂਗੇ ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਖਾਸ ਕਰ ਉਹਨਾਂ ਦਾ ਐਨ ਆਰ I ਵੀਰਾਂ ਦਾ, ਭਾਈ ਸ- ਸਤਨਾਮ ਸਿੰਘ ਜੀ, ਉਹਨਾਂ ਦਾ ਬੇਟਾ ਆ ਆਇਆ ਸਰਬ ਆਸਟ੍ਰੇਲੀਆ ਤੋਂ, ਠੀਕ ਹੈ, ਇਹ ਉਹਨਾਂ ਦੇ ਰਿਸ਼ਤੇਦਾਰ ਜੀ ਸਤਨਾਮ ਸਿੰਘ, ਉਹਨਾਂ ਦੇ ਨਾਲ ਧੰਨਵਾਦ ਕਰਨਾ ਚਾਹੁੰਦੇ ਆ। ਜਿੰਨੀ ਵੀ ਸੰਗਤ ਆਈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਵਰਗਵਾਸੀ ਸਰਦਾਰ ਕਸ਼ਮੀਰ ਸਿੰਘ ਜੀ, ਸਾਡੇ ਤਾਇਆ ਜੀ ਲੱਗਦੇ ਆ, ਉਹਨਾਂ ਦੇ ਬੇਟੇ ਭਾਈ ਬਲਵਿੰਦਰ ਸਿੰਘ ਜੀ, ਭਾਈ ਸਤਨਾਮ ਸਿੰਘ ਜੀ ਕੈਨੇਡਾ ਵਾਲੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨੂੰ ਮੈਂ ਪਿਛਲੇ ਸਾਲ ਬੇਨਤੀ ਕੀਤੀ ਸੀ, ਆਪਾਂ ਤੇਰੇ ਜਦੋਂ ਮੁੰਡੇ ਤੇਰੇ ਜਨਮ ਦਿਨ ਮਨਾਉਣਾ ਆਪਾਂ ਇਦਾਂ ਸਾਰੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣਾ। ਤੇ ਨਾਲ ਗੁਰਭੇਜ ਭਾਈ ਤੁਸੀਂ ਜਾਣਦੇ ਜਿੰਨੀ ਹੈਲਪ ਕਰਦੇ, ਸਾਰਾ ਕੁਝ ਇਹਨਾਂ ਨੂੰ ਜ਼ਿੰਮੇਵਾਰੀ ਦੇਈਦੀ ਆ। ਇਹ ਪੂਰਾ ਜਿੱਥੋਂ ਤੱਕ ਜਿੰਨੀ ਵੀ ਮਾਇਆ ਦਿੰਦਾ ਵਾ, ਉਹ ਪੂਰੀ ਇਹ ਲੋੜਵੰਦ ਤੱਕ ਪਹੁੰਚਾਉਂਦਾ ਵਾ। ਅਸੀਂ ਗੁਰਭੇਜ
ਇਹ ਵੀਰ ਜੀ, ਹੁਣ ਇਹਨਾਂ ਨੂੰ ਰਾਸ਼ਨ ਹੀ ਇਕੱਲਾ ਦਿੱਤਾ ਹੈ ਕਿ ਕੋਈ ਨਗਦ ਰਾਸ਼ੀ ਵੀ ਭੇਟ ਕੀਤੀ?
ਨਹੀਂ, ਜਿਹੜਾ ਪਰਿਵਾਰ ਰਹਿ ਗਿਆ ਉਹਨਾਂ ਨੂੰ ਜਿੰਨੇ ਰਾਸ਼ਨ ਦੇ ਪੈਸੇ ਬਣਦੇ ਉਹ ਦਿੱਤੇ ਜਾਣਗੇ।
ਹਾਂਜੀ ਹਾਂਜੀ ਨੱਬੇ ਕਿੱਟਾਂ ਤਿਆਰ ਕੀਤੀਆਂ ਸੀ ਤੇ ਕਮ ਸੇ ਕਮ ਦੋ ਸੌ ਦੇ ਲਾਗੇ ਬੰਨੇ ਸੰਗਤ ਹੋ ਗਈ ਆ। ਚਲੋ ਅਸੀਂ ਅੱਗੇ ਤੋਂ ਬਹੁਤ ਬਹੁਤ ਹੋਰ ਪ੍ਰਬੰਧ ਕਰਾਂਗੇ ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਖਾਸ ਕਰ ਉਹਨਾਂ ਦਾ ਐਨ ਆਰ I ਵੀਰਾਂ ਦਾ ਭਾਈ ਸ- ਸਤਨਾਮ ਸਿੰਘ ਜੀ, ਉਹਨਾਂ ਦਾ ਬੇਟਾ ਆ ਆਇਆ ਸਰਬ ਆਸਟ੍ਰੇਲੀਆ ਤੋਂ, ਠੀਕ ਹੈ। ਇਹ ਉਹਨਾਂ ਦੇ ਰਿਸ਼ਤੇਦਾਰ ਜੀ ਸਤਨਾਮ ਸਿੰਘ, ਉਹਨਾਂ ਦੇ ਨਾਲ ਧੰਨਵਾਦ ਕਰਨਾ ਚਾਹੁੰਦੇ ਆ। ਜਿੰਨੀ ਵੀ ਸੰਗਤ ਆਈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।